ਫਗਵਾੜਾ ਵਿਖੇ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਰੀਵਾਲ ਦੀ ਅਗਵਾਈ ਵਿੱਚ ਡਾਕਟਰ ਬੀ ਆਰ ਅੰਬੇਡਕਰ ਜੀ ਦਾ ਪ੍ਰੀਨਿਰਵਾਣ ਦਿਵਸ ਮਨਾਇਆ ਗਿਆ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਭੀਮਰਾਓ ਅੰਬੇਦਕਰ ਜੀ, ਬਾਬਾ ਸਾਹਿਬ ਭੀਮਰਾਓ ਅੰਬੇਦਕਰ ਜੀ, ਸੰਵਿਧਾਨ ਨਿਰਮਾਤਾ ਅੰਬੇਦਕਰ ਸਾਹਿਬ, ਸੰਵਿਧਾਨ ਨਿਰਮਾਤਾ ਅੰਬੇਦਕਰ ਸਾਹਿਬ, ਬਾਬਾ ਸਾਹਿਬ ਤੁਹਾਡੀ ਸੋਚ ਤੇ ਬਾਬਾ ਸਾਹਿਬ ਅਮਰ ਰਹੇ। ਸੰਵਿਧਾਨ ਨਿਰਮਾਤਾ ਅੰਬੇਦਕਰ ਸਾਹਿਬ ਅਮਰ ਰਹੇ। ਸੰਵਿਧਾਨ ਨਿਰਮਾਤਾ ਅੰਬੇਦਕਰ ਸਾਹਿਬ ਅਮਰ ਰਹੇ। ਬਾਬਾ ਸਾਹਿਬ ਭੀਮਰਾਓ ਅੰਬੇਦਕਰ ਜੀ ਅਮਰ ਰਹੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੇਰੀ ਸੋਚ ਤੇ।
ਜੈ ਭੀਮ, ਜੈ ਭਾਰਤ। ਅੱਜ ਬਾਬਾ ਸਾਹਿਬ ਦੇ ਪ੍ਰੀਨਿਰਵਾਣ ਦਿਵਸ ਤੇ ਅਸੀਂ ਸਾਰੇ ਇੱਥੇ ਅੰਬੇਦਕਰ ਪਾਰਕ 'ਚ ਇਕੱਠੇ ਹੋਏ ਹਾਂ। ਅੱਜ ਦੇ ਦਿਨ ਬਾਬਾ ਸਾਹਿਬ ਬੀ ਆਰ ਅੰਬੇਦਕਰ ਜੀ ਸਾਨੂੰ ਸਦੀਵੀ ਵਿਛੋੜਾ ਦੇ ਕੇ ਚਲੇ ਗਏ ਸੀਗੇ ਤੇ ਅਸੀਂ ਉਹਨਾਂ ਦੇ ਦਿੱਤੇ ਹੋਏ ਅ, ਉਹਨਾਂ ਦਾ ਮੁੱਲ ਕਦੀ ਨਹੀਂ ਮੋੜ ਸਕਦੇ, ਜੋ ਉਹਨਾਂ ਨੇ ਸਾਡੇ ਲਈ ਕੀਤਾ, ਜੋ ਸਾਡੇ ਸਮਾਜ ਲਈ ਕੀਤਾ। ਜਿੰਨੀ ਸਿੱਖਿਆ ਉਹਨਾਂ ਨੇ ਪ੍ਰਾਪਤ ਕੀਤੀ, ਮੈਂ ਚਾਹੁੰਦੀ ਹਾਂ ਕਿ ਸਾਡੇ ਭਾਰਤ ਦਾ ਹਰ ਕੋਈ ਬੱਚਾ ਉਹ ਸਿੱਖਿਆ ਪ੍ਰਾਪਤ ਕਰੇ। ਜਿੰਨਾ ਉਹਨਾਂ ਨੇ ਸੰਘਰਸ਼ ਕੀਤਾ, ਉੱਦਾਂ ਦੇ ਸੰਘਰਸ਼ ਨਾਲ ਅਸੀਂ ਵੀ ਆਪਣੇ ਭਾਰਤ ਨੂੰ ਸਾਫ਼ ਸੁਥਰਾ ਔਰ ਸਿੱਖਿਤ ਬਣਾਈਏ, ਤਾਂ ਕਿ ਸਾਰੇ ਬੱਚੇ ਸਿੱਖਿਤ ਹੋਣ ਅਤੇ ਆਪਣੇ ਸਮਾਜ ਦਾ ਨਾਮ ਉੱਚਾ ਕਰਨ। ਜੈ ਭੀਮ, ਜੈ ਭਾਰਤ।
ਅਸੀਂ ਅੱਜ ਡਾਕਟਰ ਭੀਮ ਰਾਵ ਪ੍ਰੀਨਿਰਵਾਣ ਦਿਵਸ ਤੇ ਇਕੱਠੇ ਹੋਏ ਆ। ਜੋ ਉਹਨਾਂ ਨੇ ਸਾਡੇ ਸਮਾਜ ਲਈ ਕੀਤਾ ਆ, ਉਸ ਟਾਈਮ ਤੇ ਇੰਨੀ ਗਰੀਬੀ ਸੀ ਤੇ ਉਹ ਇਕੱਲੇ ਇਨਸਾਨ ਨੇ ਇੰਨਾ ਕੁਝ ਕੀਤਾ ਆ। ਅੱਜ ਤਾਂ ਹਾਲਾਤ ਹੀ ਇਦਾਂ ਦੇ ਹੋ ਗਏ ਆ ਕਿ ਜਿਹੜਾ ਬੰਦਾ ਹਰ ਕੋਈ ਬਹੁਤ ਵਧੀਆ ਰੋਟੀ ਖਾਂਦਾ ਆ। ਅਸੀਂ ਦਿਲੋਂ ਉਹਨਾਂ ਨੂੰ, ਮਤਲਬ ਕਿ ਜੋ ਉਹਨਾਂ ਨੇ ਸਾਡੇ ਲਈ ਕੀਤਾ ਆ, ਅਸੀਂ ਦਿਲੋਂ ਉਹਨਾਂ ਦੇ ਨਾਲ ਚੱਲੀਏ ਤਾਂ ਕੋਈ ਵੀ ਬੰਦਾ ਗਰੀਬ ਜਾਂ ਅਨਪੜ੍ਹ ਕੋਈ ਨਹੀਂ ਰਹਿ ਸਕਦਾ। ਸਾਨੂੰ ਸਿਰਫ ਉਹਨਾਂ ਦੇ ਕਦਮਾਂ ਤੇ, ਜੋ ਉਹਨਾਂ ਨੇ ਬੋਲਿਆ ਆ, ਸਾਨੂੰ ਉਹ ਚੀਜ਼ਾਂ ਤੇ ਚੱਲਣਾ ਚਾਹੀਦਾ ਆ, ਤਾਂ ਸਾਨੂੰ ਹੋਰ ਕੋਈ ਇਦਾਂ ਦੀ ਚੀਜ਼ ਨਹੀਂ ਕਰਨੀ ਚਾਹੀਦੀ। ਅਸੀਂ ਉਹਨਾਂ ਦੇ ਸਤ ਪ੍ਰਣਾਮ, ਕੋਟੀ ਕੋਟੀ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਅਸੀਂ ਜੈ ਭੀਮ ਕਰਦੇ ਹਾਂ।
ਫਗਵਾੜਾ ਵਿਖੇ ਸਾਰੇ ਹੀ ਕਾਂਗਰਸ ਆਗੂ, ਅਹੁਦੇਦਾਰ ਸਹਿਬਾਨ, ਮਹਿਲਾਵਾਂ, ਨੌਜਵਾਨ ਅਤੇ ਕਾਂਗਰਸ worker doctor B R B R Ambedkar Sahib ji ਦੇ ਪ੍ਰੀਨਿਰਵਾਣ ਦਿਵਸ ਤੇ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਸ਼ਾਮਲ ਹੋਏ ਆ। ਔਰ ਅਸੀਂ ਸਾਰਿਆਂ ਨੂੰ ਹੀ ਬੇਨਤੀ ਕਰਦੇ ਹਾਂ ਕਿ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਜੋ ਸਾਨੂੰ ਸੰਵਿਧਾਨ ਦਿੱਤਾ ਔਰ ਜੋ ਸਾਨੂੰ ਸੇਧ ਦਿੱਤੀ ਆ, ਉਸ ਤੇ ਪਹਿਰਾ ਦੇਣਾ ਚਾਹੀਦਾ। ਔਰ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਦੀਆਂ ਜੋ ਵੀ ਸ਼ਹਾਦਤਾਂ, ਜੋ ਕੁਰਬਾਨੀਆਂ ਹਨ, ਉਹਨਾਂ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ, ਕਿਉਂਕਿ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਉਹ ਮਹਾਨ ਸ਼ਖਸੀਅਤ ਸਨ ਜੋ ਕਿ ਦੁਨੀਆ ਦੇ ਬੁੱਧੀਜੀਵੀ ਲੋਕਾਂ ਚੋਂ ਛੇਵੇਂ ਮਨੁੱਖ ਜਾਣੇ ਜਾਂਦੇ ਆ, ਜਿਨ੍ਹਾਂ ਨੇ ਬੱਤੀ ਡਿਗਰੀਆਂ ਪ੍ਰਾਪਤ ਕੀਤੀਆਂ ਔਰ ਤੀਹ ਹਜ਼ਾਰ ਕਿਤਾਬਾਂ ਪੜ੍ਹੀਆਂ ਔਰ ਉਹ- ਉਹਨਾਂ ਨੇ ਸਾਨੂੰ ਬਹੁਤ ਕੁਝ ਦਿੱਤਾ ਔਰ ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਆਪਣੇ ਸਮਾਜ ਦੇ ਅੰਦਰ ਜੀ ਰਹੇ ਹਾਂ। ਅਸੀਂ ਸਾਰਿਆਂ ਨੂੰ ਫੇਰ ਅਪੀਲ ਕਰਾਂਗੇ ਕਿ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਦੇ ਦਿੱਤੇ ਹੋਏ ਦਿਸ਼ਾ ਨਿਰਦੇਸ਼ਾਂ ਤੇ ਚੱਲਣ। ਜੈ ਭੀਮ, ਜੈ ਭਾਰਤ।
ਕਿ ਅਸੀਂ ਸਾਰੇ ਜਾਣਦੇ ਹੈਗੇ ਕਿ ਅੱਜ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਅੱਜ ਵੀ ਨਿਰਵਾਣ ਦਿਵਸ ਜਿਹੜਾ ਹੈਗਾ ਉਹ ਹੈ, ਔਰ ਅੱਜ ਸਾਰੇ ਹੀ ਅਸੀਂ ਦੁਨੀਆ ਵਿੱਚ ਬਹੁਤ ਹੀ ਇਹ ਦਿਨ ਜਿਹੜਾ ਹੈਗਾ ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ, ਤੇ ਹੀ ਸਾਰੇ ਜਿਹੜਾ ਅੱਜ ਪ੍ਰਣ ਕਰਨਾ ਚਾਹੀਦਾ ਹੈ ਕਿ ਅਸੀਂ ਉਹਨਾਂ ਵੱਲੋਂ ਦੱਸੇ ਹੋਏ ਰਸਤੇ ਤੇ ਚੱਲੀਏ, ਕਿਉਂਕਿ ਆਪਾਂ ਸਾਰੇ ਜਾਣਦੇ ਹੈਗੇ ਕਿ ਜੋ ਅੱਜ ਸਾਡਾ ਦੇਸ਼ ਮੌਜੂਦਾ ਸਥਿਤੀ ਵਿੱਚ ਸਾਰੀ ਦੁਨੀਆ ਵਿੱਚ ਝੰਡੇ ਗੱਡੇ ਹੋਏ ਨੇ, ਉਹ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਉਹਨਾਂ ਸਦਕਾ ਹੀ ਹੈ, ਕਿਉਂਕਿ ਉਹਨਾਂ ਨੇ ਉਹ ਸੰਵਿਧਾਨ ਦੀ ਰਚਨਾ ਕੀਤੀ ਜਿਹਦੇ ਵਿੱਚ ਸਾਡੇ ਸਾਰੇ ਹੀ ਭਾਰਤ ਵਾਸੀਆਂ ਨੂੰ ਜਿਹੜਾ ਹੈਗਾ ਉਹਦੇ ਵਿੱਚ ਗਰੀਬ ਜਿਹੜੇ ਗਰੀਬ ਵਿਅਕਤੀ ਸੀਗੇ, ਲਤਾੜੇ ਹੋਏ ਸੀਗੇ, ਉਹਨਾਂ ਨੂੰ ਜਿਹੜਾ ਹੈਗਾ ਅੱਜ ਸਨਮਾਨ ਮਿਲਿਆ ਹੈਗਾ। ਇਸ ਕਰਕੇ ਸਾਨੂੰ ਅੱਜ ਚਾਹੀਦਾ ਕਿ ਅਸੀਂ ਉਹਨਾਂ ਦੀ ਸੋਚ 'ਤੇ ਪਹਿਰਾ ਦਈਏ ਔਰ ਉਹਨਾਂ ਦੇ ਦੱਸੇ ਹੋਏ ਰਸਤੇ 'ਤੇ ਚੱਲੀਏ, ਕਿਉਂਕਿ ਵੇ- ਦੇਖਣ ਵਿੱਚ ਇਹ ਆਉਂਦਾ ਹੈਗਾ ਕਿ ਅੱਜ ਦੇ ਸਮੇਂ ਵਿੱਚ ਜਦੋਂ ਅਸੀਂ ਹੈਗਾ ਉਹਨਾਂ ਦੇ ਦੱਸੇ ਹੋਏ ਰਸਤੇ ਤੋਂ ਭਟਕ ਗਏ ਹੈਗੇ, ਔਰ ਅੱਜ ਦੇਖੀਏ ਤਾਂ ਜਿਹੜਾ ਗਰੀਬ ਹੈਗਾ ਵਿਅਕਤੀ ਜਾਂ ਜਿਹੜੇ ਲੋੜਵੰਦ ਪਰਿਵਾਰ ਹੈਗੇ ਆ, ਉਹਨਾਂ ਨੂੰ ਜਿਹੜਾ ਹੈਗਾ ਲਤਾੜਿਆ ਜਾ ਰਿਹਾ। ਤੇ ਇਸ ਕਰਕੇ ਅਸੀਂ ਜੇਕਰ ਆਪਣੇ ਦੇਸ਼ ਨੂੰ ਬਚਾਉਣਾ ਚਾਹੁੰਦੇ ਹਾਂ, ਹੋਰ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ, ਤਾਂ ਸਾਨੂੰ ਬਾਬਾ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਜਿਹੜਾ ਹੈਗਾ ਉਹਨਾਂ ਦੇ ਦੱਸੇ ਹੋਏ ਰਸਤੇ 'ਤੇ ਚੱਲਣ ਦਾ ਪ੍ਰਣ ਕਰਨਾ ਚਾਹੀਦਾ, ਔਰ ਆਉਣ ਵਾਲੀਆਂ ਜੋ ਸਾਡੀਆਂ ਜਨਰੇਸ਼ਨ ਹੈਗੀਆਂ ਉਹਨਾਂ ਨੂੰ ਵੀ ਜਿਹੜਾ ਹੈਗਾ ਇਹਨਾਂ ਦਾ ਦਰਸ਼ਨ ਕਰਨਾ ਚਾਹੀਦਾ। ਤੇ ਇਸ ਕਰਕੇ ਮੈਂ ਆਪਣੇ ਵੱਲੋਂ ਤੇ ਸਮੂਹ ਸਾਡੇ ਫਗਵਾੜਾ ਵਾਸੀਆਂ ਵੱਲੋਂ ਅੱਜ ਹੀ ਨਿਰਵਾਣ ਦਿਵਸ 'ਤੇ ਆਪ ਸਭ ਨੂੰ ਜਿੱਥੇ ਸ਼ਰਧਾ ਦੇ ਫੁੱਲ ਭੇਟ ਕਰਦਾ ਹੈਗਾ, ਉੱਥੇ ਹੀ ਆਪ ਵੱਲੋਂ ਇਹ ਵੀ ਵਿਸ਼ਵਾਸ ਦਿਵਾਉਂਦਾ ਕਿ ਆਉਣ ਵਾਲੇ ਸਮੇਂ ਵਿੱਚ ਹਰ ਸੰਭਵ ਕੋਸ਼ਿਸ਼ ਕੀਤੀ ਜਾਏਗੀ ਅ, ਕਾਂਗਰਸ ਪਾਰਟੀ ਵੱਲੋਂ ਕਿ ਉਹਨਾਂ ਦੇ ਦੱਸੇ ਹੋਏ ਰਸਤੇ 'ਤੇ ਮਾਰਚ ਚੱਲਣ ਦੀ ਦੇਰ ਨਾ ਕਰੀਏ। ਧੰਨਵਾਦ, ਜੈ।